ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਆਇਓ ਨਵੇਂ ਪੁਰਾਣੇ ਤੁਹਾਡੇ ਨਾਲ ਕਰੀਏ ਸਾਂਝਾ। ਆਹੋ।
ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ।
ਵਧੀਆ ਹੀ ਚਾਹੀਦਾ। ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816965751।
ਠੀਕ ਹੈ ਜੀ,
ਇਹ ਭਾਈ ਹੁਣੀ ਆਪਣੇ ਕੋਲ ਆਏ, ਸ਼ਾਹ ਜੀ ਹੁਣੀ ਅਜਨਾਲੇ ਦੇ,
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਰਮੇਸ਼ ਮੈਂ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮੇਸ਼ ਮਹਿਤਾ।
ਅੱਛਾ ਜੀ,
ਬਹੁਤ ਚੰਗਾ ਸੋਨੂੰ ਬੱਚਾ, ਜਿਹੜੀ ਚੰਗੀ ਗੱਲ ਹੋ ਇਹ ਨਾਲੇ ਦਾ
ਆਪਣੇ ਅਜਨਾਲੇ ਦੇ, ਜੱਦੀ ਪੁਰਸ਼ੀ ਨਾਲੇ ਦੇ ਆਪਣੇ।
ਠੀਕ ਹੈ, ਠੀਕ ਹੈ ਜੀ,
ਬਹੁਤ ਚੰਗੀਆਂ ਭਾਜ ਮਈਆਂ ਲੈ ਉੱਠੀ ਆ।
ਠੀਕ ਹੈ, ਠੀਕ ਹੈ ਜੀ। ਹੋਰ ਸ਼ਾਹ ਜੀ ਠੀਕ ਠਾਕ ਜੀ?
ਸਭ ਠੀਕ ਠਾਕ, ਵਧੀਆ, ਆਪਣੀ ਸੁਣਾਓ ਬਸ।
ਹਾਂਜੀ, ਚੜ੍ਹਦੀ ਕਲਾ ਜੀ।
ਵਧੀਆ ਵਧੀਆ।
ਤੇ ਬਾਈ ਜੀ ਫੋਨ ਨੰਬਰ ਬੋਲ ਦਿਆ ਕਰਾਂ।
ਫੋਨ ਨੰਬਰ 9816965751।
ਠੀਕ ਹੈ ਜੀ।
ਹਾਂਜੀ,
ਤੇ ਬਾਈ ਇਹ ਪਹਿਲੇ ਨੰਬਰ ਤੇ ਝੋਟੀ ਦੱਸਿਓ ਉਹਦੇ ਬਾਰੇ।
ਪਹਿਲੇ ਨੰਬਰ ਤੇ ਭਾਈ ਇਹ 2 ਮਹੀਨੇ ਗੱਭਣ ਜੇ, ਇਹ ਕੋਲ 5 ਕਿਲੋ ਦੁੱਧ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਬਾਕੀ ਇਹਦਾ ਸੀਲੀਆਂ ਭਾਜੀ ਇਦਾਂ ਹੀ ਬੜੀਆਂ ਜੀ, ਇਦਾਂ ਹੀ ਬੜੀ ਸੀਲ ਆ ਵੇਖੋ, ਇਦਾਂ ਹੀ ਬਹਿ ਜਾਓ ਆਇਆ ਡਰ ਗਈ ਹੁਣ।
ਲਓ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਜੀ,
ਇਦਾਂ ਭਾਜੀ ਬਹਿ ਜਾ ਥੱਲੇ।
ਕੋਈ ਨਹੀਂ, ਕੋਈ ਨਹੀਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 2 ਮਹੀਨੇ ਦੀ ਚੈੱਕ ਪਾਸ ਤੇ 5 ਲੀਟਰ ਜਿਹੜਾ ਦੁੱਧ ਤਿਆਰ ਆ। ਬਾਈ ਕਿੰਨਵੇਂ ਸੂਬੇ ਲਈ ਗਾਂ ਗੱਭਣ?
ਦੂਜਾ ਸੂਆ ਸੂਣਾ, ਇੱਕ ਨਾ ਥਾਂ 'ਚ ਡੋਕਾ ਜਿਹਾ ਰਹਿ ਗਿਆ ਮਗਲੇ ਜਿਹਾ ਬਣਿਆ।
ਅੱਛਾ ਜੀ,
ਹਾਂ, ਇਹਦਾ ਮੁੰਡੇ ਨੂੰ ਸਹੀ ਕੋਈ ਨਹੀਂ ਹੋਈ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਦੂਜੇ ਸੂਏ ਲਈ ਗੱਭਣ ਆ। 2 ਮਹੀਨੇ ਦੀ ਚੈੱਕ ਪਾਸ ਤੇ 5 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਹੈ ਇਹਦੇ ਕੋਲ।
ਇਦਾਂ ਭਾਈ ਸੀਲ ਇਦਾਂ ਬਹਿ ਜਾਓ ਭਾਵੇਂ ਇੱਥੇ ਥੱਲੇ ਵੇਖੋ।
ਠੀਕ ਹੈ, ਠੀਕ ਹੈ,
ਆ ਦੇਖੋ, ਇਦਾਂ ਹੀ ਕੋਈ ਨਹੀਂ ਆਇਆ।
ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਠੀਕ ਜੀ, ਕੋਈ ਨਹੀਂ, ਡਰ ਗਈ ਨਾ ਜ਼ਿਆਦੇ।
ਹਾਂ, ਆਪਣੇ ਸਾਹ ਕਰਦੇ ਹਾਂ। ਉਹ ਸੱਜਰ ਭਾਈ ਇਹਨੇ 13-14 ਦੁੱਧ ਚੋਇਆ ਜੀ।
ਇਹ ਬਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ? ਠੀਕ ਹੈ। ਲਓ ਜੀ, 13-14 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ।
ਹਾਂ,
ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ।
ਸੀਲ ਭਾਜੀ ਕਿਸੇ ਦੇ ਘਰ ਜਾ ਕੇ ਵੀ ਲੱਤ ਮਾਰੇ ਆਪਣੀ ਤਾਂ ਵੀ ਗਰੰਟੀ ਆ।
ਅੱਛਾ ਜੀ,
ਹਾਂ, ਆਹ ਸਾਡੇ ਨਾ ਲੋਕਾਂ ਦੇ ਬਣੇ ਰਹਿ ਗਿਆ ਹੋਵੇ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੇ। ਤੇ ਬਾਕੀ ਬਈ ਇਹਦਾ ਮੁੱਲ ਫਿਰ
ਇਹ ਦੇ ਦਈਏ 58,000 ਦੀ।
56 ਦੀ ਕਰ ਦਈਏ?
ਹਾਂਜੀ ਭਾਜੀ, ਪੂਰੇ 56,000 ਦੀ ਹਾਂ ਨਾ ਭਰਨੀ ਇਹ।
ਹਾਂ ਨਾ ਜੀ। ਠੀਕ ਹੈ। ਲਓ ਜੀ, 56।
ਚੈੱਕ ਪਾਸ ਆਪਣੇ ਘਰ ਜਾ ਕੇ ਕਰਾ ਲੇ, ਸਾਡੇ ਘਰੋਂ ਕਰਾ ਲੇ, 5 ਦਿਨਾਂ ਤੱਕ ਆਪਣੀ ਗਰੰਟੀ ਆ।
ਅੱਛਾ ਜੀ, ਠੀਕ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, 2 ਮਹੀਨੇ ਦੀ ਚੈੱਕ ਪਾਸ ਆ ਤੇ 5 ਲੀਟਰ।
ਤੇ 5 ਕਿਲੋ ਦੁੱਧ ਜੇ ਕਿਸੇ ਦੇ ਘਰ ਲੱਤ ਮਾਰੇ ਤਾਂ ਵੀ ਰੱਦ ਕੇ ਘੱਲ ਦੇ।
ਠੀਕ ਜੀ। ਤੇ ਬਾਈ ਦੂਜੇ ਨੰਬਰ ਤੇ ਨੀਲੀ ਰਾਵੀ ਕਿਵੇਂ ਆ ਗਈ?
ਦੂਜੇ ਨੰਬਰ ਤੇ ਨੀਲੀ ਰਾਵੀ ਭਾਜੀ ਸੂਈ ਜੇ ਅੱਜ ਸਵੇਰੇ।
ਅੱਛਾ ਜੀ,
ਹਾਂ, ਨਾੜੂ ਨਾਲ ਜੀ।
ਠੀਕ ਹੈ। ਲਓ ਜੀ, ਬਿਲਕੁਲ ਤਾਜ਼ੀ ਸੂਈ।
ਇਹ ਆਈ ਆਪਣੇ ਕੋਲ ਰਾਤ ਦੀ, ਕੱਲ੍ਹ ਦੀ ਆਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਤਾਂ ਚੈੱਕ ਕਰ ਸਕਦੇ।
ਇਹ ਨਾ ਅਗਲੇ ਤੁਹਾਨੂੰ ਭਾਜੀ ਆ ਗਈ ਮੜੀ ਦਾਬੇ ਦੇ, ਪਤਾ ਨਹੀਂ ਹੁਣ ਰਾਤ ਡੰਗਰ ਦੇ ਪੈਰ ਰੱਖ ਦਿੱਤਾ, ਪਤਾ ਨਹੀਂ ਰੱਬ ਜਾਣੇ ਕੀ ਹੋਇਆ ਵਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਪਾਸ ਕਰਕੇ ਲਿਆਂਦੀ ਚੰਗੀ ਭਲੀ, ਸਾਨੂੰ ਨਾਲ ਇਹਨੂੰ ਦੱਬ ਆ ਗਈ ਅਗਲੇ ਸਾਨੂੰ ਆੜ ਆਏ ਆੜ ਖਾ।
ਠੀਕ ਹੈ, ਠੀਕ ਹੈ। ਅਗਲੇ ਸਾਨੂੰ ਤੇ ਹੁਣ ਕੀ ਕਿੱਦਾਂ ਧਾਰਾਂ ਧੁਰਾਂ?
ਹਾਂ, ਆਪਾਂ ਹੁਣ ਜੇ ਟੀਕੇ ਟੂਕੇ ਲਵਾਵਾਂਗੇ ਚੱਲ ਵੀ ਸਕਦਾ, ਪਰ ਆਪਾਂ ਤਿੱਲਣਾ ਹੀ ਕਰਕੇ ਦੇਣੀ ਭਾਜੀ।
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਅਸੀਂ ਤਾਂ ਹੁਣ ਮਹਿੰਗੀ ਲਈ ਆ, ਪਰ ਹੁਣ ਆਪਾਂ ਜਦੋਂ ਜੋ ਰੱਬ ਕਰੂਗਾ
ਅੱਛਾ ਜੀ, ਆਹ ਇਹ ਚਲੋ ਹੈਗਾ ਵੀ ਹੁਣ ਪੈਰ ਪੂਰ ਰੱਖਿਆ ਗਿਆ ਕਿਤੇ।
ਹਾਂ,
ਇਹ ਕਿੰਨਵਾਂ ਸੂਆ ਸੂਈ ਜੇ?
ਦੂਜਾ ਸੂਆ ਝੋਟੀ ਸੂਈ
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ ਤੇ ਕੀ ਆ ਗਿਆ ਜਵਾਕ ਦੇ?
ਕੱਟਾ ਜੀ ਲੈ ਕਿਉਂ ਤੇ ਬੋਲਾ ਫੇਰ ਆਪਾਂ ਹੋਇਆ 2.5-3 ਕਿਲੋ।
ਠੀਕ ਹੈ। ਅੱਛਾ ਜੀ, ਠੀਕ ਆ।
ਹਾਂ,
ਲਓ ਜੀ, 2.5-3 ਲੀਟਰ ਬੌਲਾ ਬਾਈ ਨੇ ਚੋਇਆ ਵਾ ਤੇ ਮੇਲ ਕਾਫ ਆ ਗਿਆ ਜੀ।
ਉਦਾਂ ਤੇ ਭਾਈ ਅਸੀਂ ਮੁੱਲ ਮਾਜ ਕਰ ਪਾਣਾ ਵੇਚਣੀ ਜਿੰਨੇ ਰੁਪਈਏ ਦੀ ਮਰਜ਼ੀ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਬਾਕੀ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਅੱਛਾ ਗਾਂ ਵਰਗਾ ਲੱਗਾ ਵਾ।
ਭਾਵੇਂ ਮੂਡ ਹੀ ਖਰਾਬ ਹੋ ਗਿਆ, ਕੋਈ ਝੱਗੀ ਨਹੀਂ ਪਾਇਆ ਇਹਨੂੰ, ਕੋਈ ਸੰਗਲ ਨਹੀਂ, ਮੈਂ ਸੰਗਲ ਨੇ ਰਹਿ ਨਹੀਂ ਹੋਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੂੰ ਤਿਆਰ ਤੁਰ ਕਰਨੀ ਫਿਰ ਤੇ ਤੁਹਾਨੂੰ ਪਤਾ ਇਹ ਰੌਲਾ ਕੋਈ ਨਹੀਂ ਕੱਚੀ ਹੋਵੇ।
ਅੱਛਾ ਜੀ, ਠੀਕ ਹੈ। ਲਓ ਜੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਰਿੰਗ ਸਿੰਘ ਲੱਗਾ ਪਿਆ ਵਾ ਤੇ ਨਾੜੂ ਬਿਲਕੁਲ ਜਿਹੜਾ ਬੱਚੇ ਦੇ ਨਾਲ ਆ, ਤੇ ਚੈੱਕ ਕਰ ਸਕਦੇ ਜੇ ਤੁਸੀਂ, ਚੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਭਾਈ ਨਾੜੂ ਨਾਲ ਦੁੱਧ ਭਾਈ ਦੀ ਗਰੰਟੀ ਆ, ਭਾਵੇਂ ਹੁਣ ਤਿੰਨ ਵੀ ਚਲੋ ਜੋ ਹੋ ਗਈ, ਪਰ ਜਾ ਕੇ ਮੇਰਾ ਵੀ ਟੀਕੇ ਲਾ ਕੇ ਚੱਲ ਵੀ ਸਕਦਾ ਜੀ।
ਅੱਛਾ ਜੀ,
ਇਹ ਸੋਚ ਹੀ ਸਾਨੂੰ ਪੈ ਗਈ ਆ।
ਅੱਛਾ ਜੀ, ਠੀਕ ਆ,
ਠੀਕ ਹੈ ਗੱਲ, ਆਪਾਂ ਤਿੰਨਾਂ ਕਰਕੇ ਦਵਾਂਗੇ ਭਾਜੀ।
ਠੀਕ ਹੈ, ਠੀਕ ਹੈ। ਤਿਲੜਾਂ ਚ ਬਾਈ ਨੇ ਦੇਣੀ ਜੇ। ਬਈ ਕਿੰਨਾ ਕੁ ਭਰ ਜੂ ਤੁਹਾਡੇ ਹਿਸਾਬ ਨਾਲ ਦੁੱਧ?
ਹਾਂ, ਦੁੱਧ ਭਾਈ ਇਹ 15-15 ਕਿਲੋ ਚਵਾਇਆ ਨੇ।
ਅੱਛਾ ਜੀ,
ਵੇਖੋ ਥਾਲੇ ਮਾਰੋ ਕੈਮਰਾ ਲਾਗੇ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, 15 ਲੀਟਰ ਜਿਹੜਾ ਦੁੱਧ ਭਰਿਆ ਵਾ ਤੇ ਬਾਕੀ ਚੱਡਾ।
ਆਹੋ, ਹਾਂ, ਤੁਹਾਨੂੰ ਪਤਾ ਲੱਗਣ ਡਿਆ, ਤੁਸੀਂ ਰੋਜ਼ ਵੀਡੀਓ ਬਣਾਉਂਦੇ, ਤੁਹਾਨੂੰ ਪਤਾ ਲੱਗਣ ਡਿਆ ਵਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਚੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਬਾਕੀ ਤੇਲ ਥਾਂ ਭਾਜੀ ਐ ਓਕੇ, ਭੂਰ ਨਹੀਂ, ਛੱਟਾ ਨਹੀਂ, ਕੋਈ ਘਾਟ ਵਾਧ ਨਹੀਂ।
ਅੱਛਾ ਜੀ,
ਥਾਂ ਤੇ ਵੇਲੋ ਇਹ ਵੀ ਬਿਲਕੁਲ ਓਕੇ ਆ, ਪਰ ਜਿਹੜੀ ਉਹ ਦੱਬ ਜੀ ਹੈਗੀ, ਸੋਚ ਪੈ ਗਈ, ਮੈਂ ਕਿਸੇ ਦੇ ਘਰ ਜਾ ਕੇ ਚੱਲੇ ਨਾ ਮੁੜ ਕੇ ਆਪਾਂ ਫਿਰ ਕਿਸੇ ਨੂੰ ਕਵਾਂਗੇ ਬਾਲਾ ਚੰਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ। ਆਹ ਵੇਖਣ ਨੂੰ ਨਹੀਂ ਲੱਗਦਾ ਤਰ੍ਹਾਂ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ। ਤੇ ਇਹਦਾ,
ਸਾਨੂੰ ਤਾਂ ਭਾਈ ਥੋੜਾ ਵੀ ਘਾਟਾ ਪੈਣਾ ਤਾਂ ਜ਼ਿਆਦਾ ਹੀ ਪੈਣਾ।
ਹਾਂਜੀ, ਇਹਦਾ
ਅਗਲਾ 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 ਥਾਣਾ
ਅਗਲਾ ਥਾਂ ਜੀ ਬਹਿਣੀ ਦਾ।
ਠੀਕ ਹੈ, ਅਗਲਾ ਬਹਿਣੀ ਵਾਲਾ ਸਾਈਡ ਦਾ
ਹਾਂ, ਬਹਿਣੀ ਵਾਲਾ
ਅਗਲਾ ਅਗਲਾ ਥਾਣਾ।
ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ, ਦੱਬ ਆ ਗਈ ਹੈ, ਉਹਦੇ ਕਾਰਨ ਬਾਈ ਕਹਿੰਦਾ ਕਿ ਚਲੋ ਇਹਦਾ ਮੁੱਲ ਭਾਈ।
ਆ, ਬਹਿਣੀ ਵਾਲਾ ਅਗਲਾ। ਉਹਦਾ ਮੈਂ ਟੀਕੇ ਟੂਕੇ ਤਾਂ ਲਵਾਤੇ ਇਹਨੂੰ, ਪਰ ਡਾਕਟਰ ਦਾ ਇੱਕ ਦੋ ਦਿਨ ਹੌਲੀ ਹੌਲੀ ਚੱਲੂ ਹੁਣ ਤਾਂ, ਪਰ ਆਪਾਂ ਤਿੱਲੜ ਦੇ ਭਾਈ ਦਵਾਂਗੇ।
ਅੱਛਾ ਜੀ, ਠੀਕ ਆ। ਕੀ ਕਰਨਾ ਮੁੱਲ ਇਹਦਾ?
ਉਦਾਂ ਤੇ ਭਾਜੀ ਮੈਂ ਇੱਕ 20 ਵੀ ਕਰਦਾ ਹਾਂ ਮੁੱਲ ਸੱਜਰ ਦਾ, ਹੁਣ ਕਰਨਾ ਚੱਪਾ ਅੱਜ, ਪਰ ਹੁਣ ਆਪਾਂ ਦੇ ਦਈਏ 75 ਦੀ।
ਅੱਛਾ ਜੀ, 75 ਦੀ ਕਰ ਦੋ ਵੀ, ਹਾਂ ਨਾ ਹੀ
ਹਾਂ, ਦੁੱਧ ਭਾਜੀ ਨੇ 13-14 ਕਿਲੋ ਦਈ ਨਾ, ਥਾਂ ਦੀ ਬੜੀ ਗੱਲ ਹੈ ਕਿ ਜਦੋਂ ਦਿਹਾੜੀ ਟੀਕੇ ਟੂਕੇ ਲਾ ਕੇ ਡਾਕਟਰ ਕਹਿੰਦਾ 2-4 ਦਿਨ ਲੋਕ ਤੋਂ ਹੌਲੀ ਹੌਲੀ ਹੋਊ ਸੈੱਟ।
ਆ। ਚਲੋ ਜਿਹੜੇ ਵੀਰ ਭਰਾ ਕੋਲ ਇਲਾਜ ਉਹ ਕਰਾ ਸਕਦਾ ਵਾ ਤੇ ਥਣ ਚੱਲ ਵੀ ਸਕਦਾ।
ਹਾਂ, ਵੇਖੋ
ਬਾਕੀ ਚੱਡਾ ਤੁਸੀਂ ਐਨ ਅੱਛਾ ਗਾਂ ਵਰਗਾ ਵਾ।
ਆਹ ਬੰਨੇ ਲਿਆਓ ਕੈਮਰਾ।
ਚੁੱਲਾ ਚੁੱਲਾ ਬਹੁਤ ਸੋਹਣਾ,
ਹਾਂਜੀ ਹਾਂਜੀ,
ਹਾਂ, ਝੋਟੀ
ਕੰਮ ਬਹੁਤ ਚੰਗੇ ਆ, ਪਾ ਚੰਗਾ।
ਇਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ ਜਿਹੜਾ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਵਾ।
ਪਿੱਛੇ ਹੋ, ਪਿੱਛੇ ਹੋ, ਚਲੋ।
ਵੇਖਣ ਨੂੰ ਨਹੀਂ ਜਾਪਦਾ
ਹਾਂਜੀ ਹਾਂਜੀ ਹਾਂਜੀ, ਵੇਖਣ ਨੂੰ ਚੌਵੇਂ ਥਣ ਇੱਕੋ ਜਿਹੇ ਜਾਂਦੇ ਆ, ਬਾਕੀ ਬਿਲਕੁਲ ਸਹੀ ਗੱਲ ਆ।
ਉਹ ਭਾਈ ਫਿਰ ਥਣ ਸਹੀ ਆ, ਥਣ ਕੋਈ ਚੰਗੇ ਤੇ ਸਿਰਫ ਦੱਬ ਆ ਗਈ।
ਅੱਛਾ ਜੀ,
ਕੱਲ ਮੈਂ ਲਿਆਇਆ ਇੱਕ ਵਜੇ ਲੱਦ ਕੇ ਤੇ ਰਾਤ ਵੇਖੀ ਤੇ ਮੈਂ ਸਵੇਰੇ ਮੁੜ ਕੇ ਸੂਪੀ ਆ, ਦੱਬ ਜੀ ਆਉਣ ਕਰਕੇ ਹੋ ਗਿਆ ਕੰਮ ਗਲਤ ਮਲਤ ਨਹੀਂ, ਉਦਾਂ ਤੁਹਾਨੂੰ ਪਤਾ ਥੋੜਾ ਹੋਣਾ ਚਾਹੀਦਾ।
ਅੱਛਾ ਜੀ, ਠੀਕ ਆ, ਠੀਕ ਠੀਕ ਆ। ਹੁਣ ਬਈ ਹਰਹਾਨਾ ਕਿੰਨੇ?
ਹਾਂ ਨਾ ਭਾਜੀ, ਨਾ ਆਪਾਂ 70 ਦੀ ਦੇਣੀ ਜੇ, 70,000 ਚ ਪਹੁੰਚ ਕਰਾਂਗੇ।
ਅੱਛਾ ਜੀ, ਅੱਛਾ ਜੀ,
65,000 ਤੋਂ ਸਿਰਫ 100 ਰੁਪਇਆ ਕੋਈ ਛੋੜ ਹੀ ਕਰਨੀ, ਹੁਣ ਕੋਈ 60 ਵਾਲਾ 62 ਵਾਲਾ ਫੋਨ ਨਾ ਕਰੇ ਮੇਰਾ ਵੀਰ, ਇਹ ਆਪਾਂ ਘਰੇ ਹੀ ਹੋਣੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, 65,000 ਦੀ ਸਿੱਧੀ।
ਠੀਕ ਆ ਗੱਲ ਭਾਜੀ, ਹੁਣ ਅਸੀਂ ਮਹਿੰਗੀ ਲਈ, ਮੈਂ ਆਪ 95 96,000 ਦੀ ਮੱਝ ਲਈ ਆ ਤੇ ਮੈਂ ਤਾਂ ਵੱਢ ਕੇ ਦੇਣ ਡਿਆ ਸਿਰਫ।
ਅੱਛਾ ਜੀ, ਠੀਕ ਆ, ਠੀਕ ਆ।
ਜੇ ਉਹਦਾ ਦਿਹਾੜੀ ਟੀਕੇ ਟੂਕੇ ਲਵਾ ਦਈਏ ਸੈੱਟ ਹੋ ਜਾਣਾ ਸਾਨੂੰ ਕੀ ਆ।
ਨਹੀਂ, ਝੋਟੀ ਚੰਗੀ, ਝੋਟੀ 'ਚ ਕੋਈ ਸ਼ੱਕ ਨਹੀਂ ਆ, ਬਾਕੀ ਚਲੋ ਥਣ ਦਾ ਥੋੜਾ ਜਿਹਾ ਜ਼ਰੂਰ।
ਹਾਂ ਭਾਈ, ਨਾੜੂ ਗਿੱਲਾ ਨਾਲ ਜੇ।
ਠੀਕ ਆ। ਲਓ ਜੀ, 65,000 ਸਿੱਧੀ ਤੇ ਬਾਈ ਕਹਿੰਦਾ ਪਹੁੰਚ ਕਰ ਦਾਂਗੇ 70,000 ਦੇ ਵਿੱਚ।
ਮੇਰਾ ਵੀਰ ਕੋਈ ਲਾਗੋਂ ਆ ਜੇ, ਦੂਰੋਂ ਆ ਜੇ, 65,000 ਲਵਾਂਗੇ।
ਅੱਛਾ ਜੀ, ਅੱਛਾ ਜੀ,
ਜੇ ਕੋਈ ਦੂਰ ਪਹੁੰਚ ਗਊ ਫਿਰ ਆਪਾਂ 70 ਚ ਕਰਾਂਗੇ।
ਠੀਕ ਆ। ਤੇ ਬਾਈ ਦੂਜੇ ਨੰਬਰ ਤੇ।
ਤੀਜੇ ਨੰਬਰ ਤੇ ਸੂਈ ਜੇ ਭਾਈ ਪਰਸੋਂ।
ਅੱਛਾ ਜੀ,
ਹਾਂ,
ਸੱਤੇ ਓਏ,
ਆਹ ਭਾਈ ਬੱਚਾ ਨਿਕਾ ਯਾਰ।
ਉਹਨੂੰ ਜੋਖਰ ਜਿਹਾ ਪਾ ਦੇ।
ਆਹ ਆਹ ਜੇ ਬੱਚਾ, ਬੱਚਾ ਬੜਾ ਸ਼ੈਤਾਨ ਜਿਹਾ ਹੋਰ ਬਹੁਤਾ ਨਿੱਕਾ ਜਿਹਾ, ਸੂਬੀ ਥੋੜੀ ਗਈ ਵੀ।
ਠੀਕ ਹੈ, ਲਓ ਜੀ, ਆਹ ਵਾਲਾ ਆ ਗਿਆ ਜੀ ਬਹੁਤ ਹੀ। ਅੱਛਾ ਜੀ,
ਆਹ ਮੈਂ ਦੱਸਦੀ ਸੀਲ ਸਾਲ ਬੜੀ, ਕਈ ਵੀਰ ਕਹਿੰਦੇ ਔਲ ਕਰਦੀ ਹੋਵੇ।
ਅੱਛਾ ਜੀ।
ਪਰਾਂ ਆ ਬੱਚਾ ਨਿੱਕਾ ਜਿਹਾ ਦੇਤਾ ਜੀ ਨੇ।
ਲਓ ਜੀ, ਆ ਕਢਾਉਣਾ ਹੀ ਆ ਨਾ।
ਹਾਂ, ਇਹ ਦੱਸਿਆ ਚੰਗਾ ਤਾਂ ਲੋ, ਔਲ ਨਹੀਂ ਕਰਦੀ। ਕਈ ਵੀਰ ਮੁੜ ਕੇ ਕਹਿੰਦੇ ਔਲ ਨਾ ਕਰੇ, ਲੱਤਾਂ ਲੁੱਤਾਂ ਨਹੀਂ ਮਾਰਦੀ।
ਠੀਕ ਹੈ, ਠੀਕ ਹੈ।
ਆਹ ਦੁੱਧ ਵੀ ਮੇਰਾ ਪੂਰਾ ਚੁੰਗਦਾ ਜੀ।
ਅੱਛਾ ਜੀ।
ਹੈ ਐਕਟਿਵ ਆ ਪੂਰਾ।
ਆਹ ਤੇ ਚੁੱਕੀ ਫਿਰਨਾ ਹੁੰਦਾ ਨਾ ਘਰ ਚ ਜਨਾਨੀਆਂ ਨੇ।
ਆਹੋ।
ਕਿੰਨਾ ਕਿ ਕੋਈ ਇਸ ਟਾਈਮ ਬੋਲਾ ਫਿਰ?
ਹਾਂਜੀ, ਦੇਖੋ ਭਾਈ, ਇਹ ਮੈਂ ਐਵੇਂ ਕਹਿਦਾ, ਇਹ ਪਰਸੋਂ ਸੂਈ ਆ, ਆਪਾਂ 3-4 ਕਿਲੋ ਬੋਲਾ ਹੀ, ਆਪਾਂ ਵੱਧ ਨਹੀਂ ਜਾਵੇਂ, ਆਪਾਂ 6 ਕਿਲੋ ਕਹਿ ਦਈਏ, 5 ਕਿਲੋ ਕਹਿ ਦਈਏ।
ਕਿੰਨਾ ਕੁ ਹੋਊਗਾ ਬੋਲ? ਅੱਛਾ ਜੀ।
ਆਪਾਂ ਕੋਈ ਲੱਖ 1.5 ਲੱਖ ਵਰਤਾ ਹੋਵੇ, ਫਿਰ ਆਪਾਂ ਕਹੀਏ ਰਕਮ ਜ਼ਿਆਦੀ ਆ।
ਹਾਂਜੀ ਹਾਂਜੀ।
ਆਪਾਂ ਮੁੱਲ ਵੀ ਛੋਟਾ ਕਰਨਾ, ਬਾਕੀ ਚਵਾ ਚੂ ਚੋਣ ਚੂਣ ਚੰਗੀ ਝੋਟੀ ਲੱਗੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਸੀਲ ਲੱਗ ਗਿਆ, ਬਿਲਕੁਲ ਕੋਈ ਸ਼ੱਕ ਨਹੀਂ ਹੈਗਾ।
ਹਾਂ,
ਤੇ ਠੀਕ ਹੈ, ਠੀਕ ਹੈ ਜੀ।
ਬਾਕੀ ਇਹ ਕੋਈ ਚੋਣ ਚਾਣ ਵਧੀਆ ਲੱਗੀ ਆ,
ਲਓ ਜੀ, ਚਵਾਈ ਤੁਸੀਂ ਚੈੱਕ ਕਰ ਸਕਦੇ ਜੇ ਤੇ ਠੰਡੀ ਧੀਰੀ ਹੈ ਕਰਮ ਵਾਲਾ ਜੀ।
ਬਾਕੀ ਠੰਡੀ ਆ। ਆਹ ਬੱਚਾ ਇਹ ਦੁੱਧ ਨਹੀਂ, ਬੱਚਾ ਪੂਰਾ ਹੁੰਦਾ ਚੰਗੀ ਜਾਵੇ।
ਇਹ ਕੱਟੀ ਕੱਟਾ ਜੇ?
ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਜੇ। ਚਲੋ ਇਹ ਕਢਾਉਣਾ ਹੀ ਹੈ।
ਅਸਲ ਤੇ ਮਾੜੇ ਇੱਥੇ ਬੰਨ ਕੁੰਡਿਆਂ ਪਿੱਛੇ ਕਰ ਹੌਲੀ ਲੈ ਆ, ਕੋਲੀ ਚੁੱਕ ਕੇ ਲਿਆ ਉੱਥੇ।
ਚਲੋ ਚੱਲ ਵੀ ਸੱਤੇ ਨੇ ਲਿਆ ਜੇ ਚੁੱਕ ਕੇ
ਆਹ ਨਿਗਾਹ ਜਿਹਾ ਬਹੁਤਾ ਛੋਟਾ ਜਿਹਾ ਵੇਲੋ
ਇਸ ਟਾਈਮ ਜਿਹੜਾ 4 ਕੁ ਲੀਟਰ ਜੇ ਬੌਲਾ ਹੀ ਬੌਲਾ ਤਿਆਰ ਹੈ ਤੇ ਬਾਕੀ।
ਕੌਣ ਭਾਈ, ਮਾਸਾ ਘੱਟ ਹੀ ਆਪਾਂ ਕਰਕੇ ਦਵਾਂਗੇ।
ਅੱਛਾ ਜੀ।
ਜਿਹੜਾ ਕਿ ਐਵੇਂ ਮੁੜ ਕੇ ਕੋਈ ਵੀਰ ਆ ਕੇ ਤੂੰ 5 ਗਿਆ 6 ਗਿਆ, ਆਮ ਨੂੰ ਮੁੜ ਕੇ ਕੰਮ ਨਹੀਂ ਸਹੀ ਲੱਗਦਾ। ਹੁਣ ਆਪਣੇ ਨਾਲ ਏਡੇ ਏਡੇ ਵਧੀਆ ਬੰਦੇ ਖਲੋਤੇ ਆ ਤੇ ਮੁੜ ਕੇ ਫਿਰ ਬੰਦਾ ਬੁਰਾ ਲੱਗਦਾ ਵਾ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬੁਰਾ ਲੱਗਦਾ।
ਭਾਈ 3 ਹੋ ਜੇ, 3.5 ਹੋ ਜੇ, ਆਪਾਂ ਇੰਨਾ ਕੁ ਬੋਲਾ ਹੋਊਗਾ।
ਬਸ ਬਸ,
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, 3 ਤੋਂ
ਇਹਨੇ ਬੋਲੇ ਪਏ
ਅਰੇ ਬੋਲੇ ਥਾਂ ਨੂੰ ਵਾਲੀ ਗੱਲ ਜੇ।
3.5 ਦੇ। ਅੱਛਾ ਜੀ,
ਸਿਆਲਾ ਸੁਪਨਾ ਸਿਆਲਾ
ਬਾਕੀ ਸੀਲ ਦੀਆਂ ਆਪਣੀਆਂ ਗਰੰਟੀਆਂ ਭਾਜੀ,
ਅੱਛਾ ਜੀ।
ਬੜਾ ਸੁਪਨਾ ਨਾ
ਸੀਲ ਠੰਡੀ ਧੀਰੀ ਆਪਣੀ ਫੁੱਲ ਗਰੰਟੀਆਂ ਮੇਰੇ ਕਸਮ ਪਈ ਉੱਥੇ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਸੂਆ ਸੂਈ ਆ ਤੇ ਕੱਦ ਜ਼ਰੂਰ ਦਰਮਿਆਨਾ ਜਿਹਾ ਵਾ। ਇਹ ਥਣਾਂ ਦਾ ਸਾਈਜ਼ ਗੈਪ ਜਿਹੜਾ ਤੁਹਾਨੂੰ ਚੈੱਕ ਕਰਾ ਦੇਣੇ ਲਾਗੇ ਤੋਂ।
ਇਹ ਖਰਾਬ ਕਰੇ ਵਾਜਣਾ
ਖਾਓਗੇ ਪਰਸੋਂ ਸੂਈ, ਲੱਪਾ ਲੁੱਪਾ ਲਾ ਖਾ ਗਈ ਨਾ ਵੰਡ ਮੁੰਡ 2-4 ਦਿਨ। ਆ ਵੇਖੋ,
ਅੱਛਾ ਜੀ,
9-10 ਕਿਲੋ ਕਰੀ ਜੀ।
ਤੇ ਫਿਰ ਹੋ ਜੂਗਾ ਦੁੱਧ 7-8 ਕਿਲੋ ਭਰੀ ਵਧੀਆ ਵਧੀਆ ਭਰੀ ਜਾਊਗੀ
ਠੀਕ ਹੈ, ਠੀਕ ਆ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੇ ਦੁੱਧ ਚਲੋ ਕੱਢੀ ਜਾਊਗੀ ਚੰਗਾ।
ਆ ਬਸ। ਐਵੇਂ ਹੁਣ ਮੇਰਾ ਵੀਰ ਕੋ ਜਾ ਕੇ ਚੋਵੇ, ਆਖੇ ਭਾਈ ਇੱਕ 3 ਆ 4 ਆ, ਆਪਾਂ 3 ਕਿਲੋ ਕਰਕੇ ਬੋਲਾ 4 ਬਣਾਵਾਂਗੇ।
ਹਾਂਜੀ ਹਾਂਜੀ। ਠੀਕ ਆ। ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਤੇ ਭਾਈ ਜੇ ਤੇ ਮੰਨ ਲਓ ਹੁਣ ਦੁੱਧ ਉੱਤੇ ਦਿਹਾੜੀ ਖਲੋ ਕੇ ਆ ਜਾਂਦੀ ਆ, ਭਾਵੇਂ ਇਹਦਾ 55 56 ਕਰੀਏ, ਹੁਣ ਆਪਾਂ ਹਾਂ ਨਾ ਹੀ 48,000 ਦੇ ਦਈਏ।
ਹਾਂਜੀ। 48 ਦੀ ਕਰ ਦਈਏ ਮਾਨਤਾਨ।
ਹਾਂ ਭਾਈ, ਦੀਵਾਲੀ ਕਰਕੇ ਨਾ ਪੂਰੇ 45,000 ਦੀ ਹਾਂ ਨਾ ਦੇਵਾਂਗੇ ਆਪਾਂ।
ਅੱਛਾ ਜੀ। ਠੀਕ ਆ। ਲਓ ਜੀ।
ਤੇ ਜੇ ਕੋਈ ਵੀਰ ਪਹੁੰਚ ਗਊਗਾ ਫਿਰ 50 ਹੀ ਕਰਾਂਗੇ, ਤੇ ਉਦਾਂ 48,000 ਦੀ, ਉਹ 45 ਦੇਵਾਂਗੇ।
ਹਾਂਜੀ। ਠੀਕ ਆ। ਲਓ ਜੀ, 45,000 ਦੀ ਤੇ ਥਣ ਦਾ ਪਸਮਾ ਪਸਮੂ ਜਿਹੜਾ ਬਹੁਤ ਚੰਗਾ ਆ ਗਿਆ ਵਾ।
ਆ ਵੇਖੋ, ਮਾਰੋ ਕੈਮਰਾ, ਥਾਣੇ ਥਾਣੇ ਕੈਮਰਾ ਮਾਰੋ, ਲਾਗੇ ਕਰੋ ਮਾੜੇ ਲਾਗੇ ਕੈਮਰਾ। ਵੇਖੋ ਕਿੰਨਾ ਵਧੀਆ ਜਵਾਬ ਸਮਾ ਮਾਰਿਆ ਜੀ।
ਸਾਹ ਦੀ ਵੱਧ ਜਾਣੀ ਹੈ।
ਠੀਕ ਆ, ਤੇ ਐ ਨੋਕ ਵਾਲਾ ਥਣ ਲੱਗਾ ਪਿਆ ਵਾ।
ਮਾੜੇ ਲਾਗੇ ਕਰਕੇ ਮਾਰੋ ਥੋੜਾ ਵਿੱਚ ਨਹੀਂ ਜੀ।
8-10 ਦੁੱਧ ਵੱਧ।
ਵੇਖੋ ਕੈਮਰਾ।
ਠੀਕ ਹੈ, ਠੀਕ ਹੈ। ਲਓ ਜੀ, ਥਣ ਦਾ ਪਸਮਾ ਜਿਹੜਾ ਬਹੁਤ ਚੰਗਾ ਤੇ 45,000 ਦੀ ਸੱਜਰ ਸੂਈ, ਪਹਿਲਾ ਸੂਆ।
ਹਾਂ, ਪਹਿਲਾ ਸੂਆ ਝੋਟੀ ਉਹ ਵੀ।
ਤੇ ਬਾਈ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਸੂਈ ਜੇ, ਇਹਨੂੰ ਅੱਜ 5-6 ਦਿਨ ਹੋ ਗਏ ਸੂਈ ਨੂੰ, ਉਹ ਕੱਟਾ ਜੀ। ਇਹ ਭਾਈ ਮਾੜੀ ਜਿਹੀ ਔਲ ਕਰਦੀ ਜੇ, ਦੱਸ ਕੇ ਦੇਣੀ ਆਪਾਂ, ਕੋਈ ਵੀਰ ਜਿਹੜਾ ਲਾਮਾ ਦਾ ਪਹਾੜਾ ਪਾ ਕੇ ਮਿਲਦੀ ਜੇ, ਮਾੜੀ ਜਿਹੀ ਔਲ ਕਰਦੀ ਜੇ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ। ਠੀਕ ਹੈ, ਇਹ ਵੀ ਪਹਿਲਾ ਸੂਆ।
ਪਹਿਲਾ ਸੂਆ, ਐਵੇਂ ਦੱਸ ਕੇ ਆਪਾਂ ਕਹਿਣਾ, ਜਿਹੜਾ ਕੰਮ ਕਰਨਾ ਦੱਸ ਕੇ ਕਰਨਾ। ਦੁੱਧ ਤੇਰੇ ਕੋਲ 5 ਕਿਲੋ ਹੋਊਗਾ ਜੀ।
ਹਾਂਜੀ ਹਾਂਜੀ। ਠੀਕ ਜੀ।
ਠੀਕ ਹੈ ਨਾ ਗੱਲ?
ਹਾਂਜੀ।
ਆਪਾਂ 6 ਨਹੀਂ ਤੇ 7 ਨਹੀਂ ਤੇ 5 ਕਿਲੋ ਕਰਕੇ ਦੇਵਾਂਗੇ।
ਠੀਕ ਆ। ਲਓ ਜੀ, 5 ਲੀਟਰ ਤੇ ਔਲ ਜ਼ਰੂਰ ਕਰਦੀ ਆ।
ਤੇ ਔਲ ਕਰਦੀ ਜੇ ਮਾੜੀ ਜੇ, ਜਿਹੜੀ ਔਲ ਕਰਦੀ ਉਹ ਨਹੀਂ ਦੱਸਾਂਗੇ ਭਾਈ।
ਅੱਛਾ ਜੀ।
ਇਹਦੇ ਮਗਰ ਕੱਟਾ ਜੇ ਮੇਰੇ ਨਾਲ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਜੀ, ਬੱਲਾ ਮੱਥਾ ਆ ਗਿਆ ਵਾ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ ਤੇ ਕੱਦ ਜਿਹੜਾ ਚੰਗਾ ਵਾ ਇਹਦਾ ਕਰਮ ਵਾਲੀ ਦਾ।
ਹਾਂ, ਕੱਟਾ ਜੀ ਦਾ। ਆਹੋ, ਇਹਦਾ ਕਿ ਮੇਰਾ ਵੀਰ ਉਹ ਖੜੇ, ਅੱਜ ਕੱਲ ਤੁਹਾਨੂੰ ਪਤਾ ਭਾਈ ਠੰਡ ਠੁੰਡ ਆ, ਮੁੜ ਕੇ ਕੋਈ ਲੱਦੀ ਐ ਨੂੰ ਲਿਆਵੇ, ਲੱਦੀ ਉਹਨਾਂ ਜਿਹਾ ਜਵਾਕ ਮਰ ਜਾਂਦਾ ਠੰਡ ਨਾਲ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਮੇਰਾ ਵੀਰ ਮੁੱਲ ਹੀ ਉਦਾਂ ਦੇ ਨਹੀਂ ਕਰਦੇ, ਸਿਰਫ ਜਿੰਨੇ ਗੈਸ ਖੜ ਕੇ ਸਾਹਮਣੀ ਆ।
ਹਾਂਜੀ ਹਾਂਜੀ, ਚਲੋ ਸਾਂਭ ਲੂਗਾ, ਚਲੋ ਚੰਗੀਆਂ ਵਾ ਝੋਟੀਆਂ, ਪਹਿਲਾ ਪਹਿਲਾ ਸੂਆ ਵਾ।
ਹਾਂ, ਇਹ ਔਲ ਕਰਦੀ ਹੈ, ਜੇ ਕੋਈ ਮੇਰਾ ਵੀਰ ਦਿਹਾੜੀ ਹੱਥ ਭੰਨ ਸਕਦਾ, ਔਲ ਕਰਦੀ ਆ, ਲੱਤ ਲੁੱਤ ਨਹੀਂ ਮਾਰਦੀ ਤਾਂ ਪਸਮ ਦੀ ਭਾੜਾ ਪਾ ਕੇ ਬੱਚੇ ਦੇ ਇੱਕ ਦੋ ਵਾਰ ਵੇਖਣਾ ਪੈਂਦਾ ਜੀ, ਕਿ ਉਸੇ ਪਸਮ ਦੀ ਕਈ ਵਾਰ ਮਾੜਾ ਵੇਖਣਾ ਪੈਂਦਾ ਜੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਜੀ, ਠੀਕ ਹੈ।
ਠੀਕ ਹੈ ਗੱਲ ਭਾਈ ਜੱਗੇ ਭਾਈ?
ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ। ਲਓ ਜੀ, 5 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਇਹ ਵੀ ਪਹਿਲਾ ਸੂਆ ਸੂਈ ਆ ਤੇ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਆ ਐਵੇਂ ਮੁੜ ਕੇ ਮੇਰਾ ਵੀਰ ਕੋਈ ਐ ਕਵੇ ਉਹ ਕਵੇ।
ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਵਾਲਾ ਲੈ ਜਾਊਗਾ ਭਰਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਇਹਨੇ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਭਾਜੀ ਮੁੱਲ ਹਾਂ ਨਾ 55,000 ਦੀ ਆਪਾਂ ਦੇਣੀ ਏ ਸਿਰਫ।
ਅੱਛਾ ਜੀ, ਹਾਂ ਨਾ ਜੀ।
ਹਾਂ, ਬਸ ਦੀਵਾਲੀ ਦਾ ਆਫਰ, 53,000 ਦੀ ਹਾਂ ਨਾ ਦੇਣੀ, ਸਿਰਫ 100 ਰੁਪਿਆ ਛੋਟ ਤੇ ਪਹੁੰਚ ਆਪਾਂ ਕੋਈ ਕਰ ਦਾਂਗੇ ਜੀ 66,000, ਦੂਜੀ 56,000 ਦੀ ਪਹੁੰਚ।
ਅੱਛਾ ਜੀ, ਠੀਕ ਆ। ਲਓ ਜੀ, ਇਹਦੀ 56,000 ਦੇ ਵਿੱਚ ਪਹੁੰਚ, ਤੇ ਜੇ ਕੋਈ ਸਿੱਧੀ ਲੈਂਦਾ ਤੇ 53,000 ਦੀ। ਸੱਜਰ ਸੂਈਆਂ ਝੋਟੀਆਂ ਵਾ ਬਾਈ ਦੇ ਕੋਲ, ਪਹਿਲਾ ਪਹਿਲਾ ਸੂਆ।
ਹਾਂ, ਇਹ ਕੋਈ ਲੱਖ ਚੱਕੋ ਆਊਗਾ ਤਾਂ ਅਸੀਂ 53 ਹੀ ਲਵਾਂਗੇ।
ਅੱਛਾ ਜੀ,
ਕੋਈ 1000 ਚ ਗੱਡੀ ਆ ਜੇ ਕਿਸੇ ਦੀ 1500 ਚ, ਆਪਾਂ 53 ਹੀ ਲਵਾਂਗੇ।
ਠੀਕ ਹੈ, ਠੀਕ ਜੀ।
ਔਲ ਵੀਰ ਜੀ ਕਰਦੀ ਆ, ਆਪਾਂ ਬਾਰ ਬਾਰ ਕਹਿੰਦੇ ਲੱਤ ਨਹੀਂ ਮਾਰਦੀ, ਦਾਬਾ ਮਾਰੀ ਖਲੋ ਜਾਂਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਔਲ ਕਰਦੀ ਹੈ ਮਾੜੀ ਮਾੜੀ। ਆਪਾਂ ਦੱਸ ਕੇ ਕਹਿਣਾ, ਜਿਹੜਾ ਕੰਮ ਕਰਨਾ ਦੱਸ ਕੇ ਕਰਨਾ ਹੈ।
ਨਹੀਂ ਬਿਲਕੁਲ, ਹਾਂਜੀ ਹਾਂਜੀ, ਸਿਆਣੀ ਗੱਲ ਆ ਜੀ, ਸੱਚ ਬੋਲ ਕੇ ਦੇਣਾ ਚਾਹੀਦਾ ਭਾਜੀ।
ਠੀਕ ਹੈ ਨਾ ਗੱਲ? ਮੁੜ ਕੇ ਕਿਹੜਾ ਕਿਸੇ ਨੂੰ ਮਾੜਾ ਜਿਹਾ ਭਾਈ ਕਹਿਣਾ ਮੁੱਲ ਛੋਟੇ ਛੋਟੇ ਮੁੱਲ ਆ, ਐਵੇਂ ਕੋਈ ਮੈਨੂੰ ਕਵੇ ਦੋ, ਮੈਂ ਕਿਸੇ ਨੂੰ ਕਵਾਂ ਤੇ ਫਿਰ ਚੰਗਾ ਨਹੀਂ ਹੁੰਦਾ ਕੰਮ।
ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਜੋ ਕੁਝ ਹੈਗਾ ਬਾਈ ਨੇ ਕਲੀਅਰ ਕਰਤਾ ਵਾ।
ਹੁਣ ਆ ਕੀ ਵੇਲੋ ਆ 45,000 ਦਾ ਕੀ ਹੁੰਦਾ ਜੀ? ਆਹ ਕੁੜੀਆ ਕੱਟੀ ਕਿੱਡੀ ਸੋਹਣੀ ਝੋਟੀ ਆ, ਇਹਦੇ ਮਗਰ ਮਾਰੋ ਕੈਮਰਾ।
ਠੀਕ ਹੈ, ਠੀਕ ਹੈ। ਲਓ ਜੀ, 45,000 ਵਾਲੀ, ਇਹ ਵੀ ਪਹਿਲਾ ਸੂਆ ਤੇ ਚੱਡਾ ਜਿਹੜਾ ਖਾਣਾ ਲੱਗਾ ਪਿਆ ਕਰਮ ਵਾਲੀ ਨੂੰ ਤੇ ਨੀਲੀ ਰਾਵੀ ਵੀ ਬਿਲਕੁਲ ਤਾਜੀ ਸੂਈ ਆ ਤੇ ਜਾਇਜ਼ ਮੁੱਲ ਪਾਤਾ ਵਾ ਬਾਈ ਨੇ।
ਹਲੋ, ਇੰਨੇ ਦਾ ਆਉਂਦਾ ਕੀ ਜੀ? ਆਹ ਕਰੋ। ਹੁਣ ਕੋ ਭਾਈ ਮੁੱਲ ਜ਼ਿਆਦੇ ਨਹੀਂ ਹੈਗੇ ਕੋਈ। ਇਹ ਮੈਨੂੰ ਮੈਂ ਸਾਰੇ ਡੰਗਰ ਕੁੜੀ 2 ਲੱਖ ਵੀ ਨਹੀਂ ਮੰਨੇ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਸਹੀ ਸਹੀ ਬੰਨੇ, ਸਹੀ ਗੱਲ ਹੈ।
ਆਹੋ ਆਹੋ,
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ।
ਜੇ ਕੋਈ ਤਿੰਨੇ ਖੜੂਗਾ ਇਕੱਠੀਆਂ ਹੀ, ਤਿੰਨੇ ਇਕੱਠੀਆਂ ਖੜਾ ਤਾਂ ਆਪਾਂ ਹੁਣ 200 ਵੀ ਲੱਗੀ ਆ, ਆਪਾਂ ਤਿੰਨੇ ਇੱਕ ਪੈਂਹਠ ਦੀ ਦੇ ਦਾਂਗੇ।
ਅੱਛਾ ਜੀ, ਹਾਂਜੀ, ਤਿੰਨੇ ਹੀ।
ਤਿੰਨੇ ਇੱਕ ਪੈਂਹਠ ਦੀ, 1 2 3 ਆ, ਤਿੰਨੇ ਇੱਕ ਪੈਂਹਠ ਦੀਆਂ ਹੀ, ਤੋਕੜ ਗੱਭਣ ਛੱਡ ਕੇ ਤੇ ਜੇ ਉਹ ਚਾਹੂ ਤਾਂ ਫਿਰ ਤਿੰਨ ਚਾਰੇ ਦੇ ਦਾਂਗੇ, ਚਾਰੇ ਦੇ ਦਾਂਗੇ 2 ਲੱਖ 20 ਦੀਆਂ ਹੀ।
ਅੱਛਾ ਜੀ, ਔਰ ਪਰਲੇ ਛੱਡ ਕੇ, ਤੋਕੜ ਕੱਪੜ ਛੱਡ ਕੇ। ਠੀਕ ਆ, ਠੀਕ ਆ। 2 ਲੱਖ 20 ਦੀਆਂ।
ਹਾਂ, ਆਫਰ ਹੀ ਲਾਤਾ ਜੀ ਅੱਜ, ਵੇਖੀ ਜੋ ਜਿਹੜਾ ਕੋਈ ਲੈ ਜਾਊਗਾ।
ਠੀਕ ਆ। ਲਓ ਜੀ, ਠੀਕ ਆ। ਲਓ ਜੀ, 2,20,000 ਦੀਆਂ ਚੌਵੇਂ ਹੀ ਜਾਣਦੀ ਹੈ।
ਚਾਰੇ ਹੀ ਆਫਰ ਹੀ ਲਾਤਾ, ਜੇ ਕੋਈ ਲੈ ਜੇ ਲੈ ਜੇ ਮਰਜੀ।
ਲਓ ਜੀ, ਦੀਵਾਲੀ ਦਾ ਆਫਰ।
ਪਤਾ ਨਹੀਂ ਮੈਂ ਵੀ ਨਹੀਂ ਸੋਚਿਆ ਨਾ ਭਾਜੀ, ਉਹ ਘਟਦੇ ਤੇ ਵਾਧੇ ਆ।
ਅੱਛਾ ਜੀ, ਅੱਛਾ ਵੀ ਕੰਪਲੀਟ ਨਹੀਂ ਮਾਰਿਆ, ਤੁੱਕੇ ਨਾਲ ਹੀ ਬਾਈ ਨੇ ਦੱਸਤਾ ਜੀ, ਹੁਣ ਪਤਾ ਨਹੀਂ ਵੀ।
ਅੜੇ ਸਰ ਤੁੱਕਾ ਹੀ ਲਾਤਾ ਜੀ ਮੈਂ ਵੀ। ਆਹੋ, ਪਤਾ ਨਹੀਂ ਮੈਂ ਨਹੀਂ, ਮੈਂ ਹਿਸਾਬ ਇੱਕ ਮਿੰਟ ਦੇ ਨਾਲ ਕੀਤਾ, ਇਹਨਾਂ ਨੂੰ ਪਤਾ ਜੀ।
ਅੱਛਾ ਜੀ,
ਤੁੱਕਾ ਹੀ ਲਾ ਕੇ 1 ਲੱਖ 20 ਦੀਆਂ ਚਾਰੇ ਦੇਵਾਂਗੇ, ਤਿੰਨ ਖੜੂਗਾ 2 ਲੱਖ 20 ਦੀਆਂ, 2 ਲੱਖ 20 ਦੀਆਂ।
ਨਹੀਂ, ਦੋ ਵੀਹ ਦੀਆਂ, ਦੋ। ਆਹੋ, ਹਾਂ, ਠੀਕ ਆ।
ਤੇ ਜੇ ਕੋਈ ਤਿੰਨ ਖੜੂਗਾ 1,60,000 ਦੀਆਂ।
ਲਓ ਜੀ, ਜੇ ਕਿਸੇ ਭਰਾ ਦੇ ਤਿੰਨ ਫਿੱਟ ਆਉਂਦੀਆਂ ਤੇ 1.60 ਦੀਆਂ, ਤੇ ਜੇ ਚੌਥੀ ਵੀ ਪਾਉਣੀ ਆ ਤੇ ਫਿਰ ਦੋ ਵੀਹ ਦੀਆਂ ਬਾਈ ਕਹਿੰਦਾ ਕਿ ਦੇ ਦਾਂਗੇ।
ਹਾਂ, ਦੋ ਵੀਹ ਦੀਆਂ ਬਸ। ਇਹ ਚੋਂ ਜਿਹੜੀ ਭਾਈ ਕੋਈ ਛੋੜ ਨਹੀਂ ਆ, ਨਹੀਂ ਤੇ ਕੱਲੀ ਕੱਲੀ ਮੇਰਾ ਵੀਰ ਲਵੇ, ਆਪਾਂ ਮੁੱਲ ਦੱਸੇ ਆ।
ਅੱਛਾ ਜੀ, ਠੀਕ ਆ।
ਹਾਂ।
ਲਓ ਬਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਠੀਕ ਆ।